ਹੋਇਆ ਕੀ ਹੈ ਕਿ ਜਦੋਂ ਚਾਈਨਾ ਦਾ ਦੌਰਾ ਕਰਕੇ ਮਿਸਟਰ ਕਾਰਨੀ ਹੁਣੀ ਬੈਕ ਆਏ ਆ, ਬੈਕ ਆਉਣ ਤੋਂ ਬਾਅਦ ਇਹਨਾਂ ਸੀ ਇਹਨਾਂ ਜਿਹੜੀ ਇੱਕ ਸਾਲਾਨਾ ਇੱਕ ਕਾਨਫਰੰਸ ਹੁੰਦੀ ਆ, ਵਰਲਡ ਇਕਨੋਮਿਕ ਇਕਨੋਮਿਕਲ ਫੋਰਮ ਦੀ ਜਿਹੜੀ ਇੱਕ ਸਮਿਟ ਹੁੰਦੀ ਆ, ਉਹਦੇ ਵਿੱਚ ਜਾ ਕੇ ਉਹਨਾਂ ਨੇ ਇੱਕ ਸਪੀਚ ਦਿੱਤੀ, ਜਿੱਥੇ ਉਹਨਾਂ ਨੇ ਡਾਇਰੈਕਟਲੀ ਤੌਰ ਤੇ ਤਾਂ ਯੂ ਐਸ ਏ ਦਾ ਨਾਂ ਨਹੀਂ ਲਿਆ, ਪਰ ਇਨਡਾਇਰੈਕਟਲੀ ਉਹਨਾਂ ਨੇ ਜਿਹੜੀ ਸਾਰੀ ਸਪੀਚ ਸੀਗੀ ਉਹ ਲਗਭਗ ਹਰ ਇੱਕ ਬੰਦੇ ਨੂੰ ਲੱਗ ਰਿਹਾ ਸੀ ਵੀ ਉਹ ਰਿਗਾਰਡਿੰਗ ਯੂ ਐਸ ਏ ਦੇ ਹੈਗੀ ਆ। ਉਹਨਾਂ ਨੇ ਕਿਹਾ ਵੀ ਜਿਹੜੀ ਜਿਹੜੇ ਜਿਹੜੇ ਦੇਸ਼ ਪਾਵਰ ਹੋਲਡ ਕਰਦੇ ਨੇ, ਜਿਨ੍ਹਾਂ ਕੋਲ ਬਹੁਤਾਤ ਚ ਪਾਵਰ ਹੈਗੀ ਆ, ਉਹਨਾਂ ਦੀਆਂ ਇਕਨੋਮੀਜ਼ ਦੇ ਵਿੱਚ ਜਿਹੜੀ ਇੰਟੀਗ੍ਰੇਟ ਇੰਟੀਗ੍ਰੇਸ਼ਨ ਹੈਗੀ ਆ ਦੂਸਰੀਆਂ ਛੋਟੀਆਂ ਕੰਟਰੀਆਂ ਦੇ ਨਾਲ, ਉਹ ਆਪਣੀ ਕਿਤੇ ਨਾ ਕਿਤੇ ਪਾਵਰ ਯੂਜ਼ ਕਰਦੇ ਆ, ਆਪਣੀ ਧੌਂਸ ਦਿਖਾਉਂਦੇ ਆ, ਉਹਨੂੰ ਆਪਦੇ ਫਾਇਦੇ ਲਈ ਯੂਜ਼ ਕਰਦੇ ਆ ਉਸ ਪਾਵਰ ਨੂੰ। ਇਹ ਚਾਹੇ ਹੁਣ ਆਪਾਂ ਅੱਜ ਕੱਲ੍ਹ ਲੜਾਈ ਤਾਂ ਨਹੀਂ ਕਰ ਸਕਦੇ, ਪਰ ਇੱਕ ਜਿਹੜੀ ਪਾਵਰ ਹੈਗੀ ਉਹ ਥਰੂ tariffs ਨੂੰ ਲੈ ਕੇ ਵੀ ਸਾਡੀ ਗੱਲ ਮੰਨੋ, ਨਹੀਂ ਤਾਂ ਟੈਰਿਫ ਲਾ ਦਾਂਗੇ, ਅਸੀਂ ਇਹ ਕਰ ਦਾਂਗੇ, ਉਸ ਦੇ ਰਾਹੀਂ ਦਿਖਾਈ ਜਾਂਦੀ ਹੈ। ਅੱਜ ਕੱਲ੍ਹ ਸਿੱਧੀ ਕੋਈ ਵਾਰ ਵਾਲੀ ਗੱਲ ਨਹੀਂ ਵੀ ਸਾਡੇ ਕੋਲ ਨਿਊਕਲੀਅਰ ਆ ਜਾਂ ਕੁਛ ਹੋਰ ਆ, ਨਹੀਂ, ਪਰ ਇਨਡਾਇਰੈਕਟਲੀ ਕਿ ਅਸੀਂ ਤੁਹਾਨੂੰ ਓਨ ਕਰਦੇ ਵੀ ਸਾਡੀ ਪਾਵਰ ਜ਼ਿਆਦੇ ਆ। ਉਹਨਾਂ ਦਾ ਮੈਸੇਜ ਇਹ ਸੀ, ਉਹਨਾਂ ਨੇ ਕਿਹਾ ਵੀ ਜਿਹੜੀਆਂ ਛੋਟੀਆਂ ਕੰਟਰੀਆਂ ਨੇ ਉਹਨਾਂ ਨੂੰ ਆਪਸ ਦੇ ਵਿੱਚ ਜਿਹੜੇ ਆ ਟ੍ਰੇਡ ਆ ਉਹ ਖੋਲ੍ਹਣੇ ਚਾਹੀਦੇ ਆ, ਤਾਂ ਕਿ ਜਿਹੜਾ ਉਹਨਾਂ ਦੀ ਉਹਨਾਂ ਦੀ ਡਿਪੈਂਡੈਂਸੀ ਹੈਗੀ ਆ ਉਹ ਇਹਨਾਂ ਇੱਕ ਇੱਕ ਕੰਟਰੀ ਤੋਂ ਹਟ ਕੇ ਦੂਸਰੀ ਕੰਟਰੀਆਂ ਤੇ ਵੀ ਜਾ ਸਕੇ। Because ਜਦੋਂ ਤੁਹਾਡੀ ਡਿਪੈਂਡੈਂਸੀ ਇੱਕ ਕੰਟਰੀ ਦੇ ਉੱਤੇ ਹੁੰਦੀ ਹੈ ਤਾਂ ਸਭ ਤੋਂ ਵੱਡੀ ਹਿੱਟ ਤੁਹਾਨੂੰ ਵੱਜਦੀ ਹੈ ਜਦੋਂ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਹੁੰਦੀ ਆ। ਸੋ ਇਸੇ ਮੱਦੇ ਰੱਖਦੇ ਉਹਨਾਂ ਨੂੰ ਜਿਹੜੀ ਸਪੀਚ ਸੀਗੀ ਉਹਨਾਂ ਨੂੰ ਬਹੁਤ ਹੀ ਸਲਾਹਿਆ ਗਿਆ ਤੇ ਉਸ ਦੇ ਵਿੱਚ ਉਹਨਾਂ ਨੂੰ ਸਟੈਂਡਿੰਗ ਓਵੇਸ਼ਨ ਵੀ ਮਿਲਦਾ ਹੈ ਸਪੀਚ ਦੇ ਦੌਰਾਨ। ਫਿਰ ਹੁੰਦਾ ਕੀ ਹੈ ਵੀ ਸਾਡਾ ਵੱਡਾ ਬੁੜਾ ਉਹਦੇ ਕਹਿਣ ਨੂੰ ਇਹ ਟਰੰਪ ਸਾਹਿਬ ਹੋ ਜਾਂਦੇ ਥੋੜੇ ਜਿਹੇ ਖਫਾ ਉਹ ਚੀਜ਼ ਤੋਂ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਰੀ ਦੀ ਸਾਰੀ ਸਪੀਚ ਆ ਉਹ ਮੈਨੂੰ ਹੀ ਮੱਦੇਨਜ਼ਰ ਰੱਖ ਕੇ ਦਿੱਤੀ ਗਈ ਆ।
ਹੂੰ
ਸੋ ਇਸ ਦੇ ਨਾਲ ਹੀ ਉਹਨਾਂ ਨੇ ਕੀ ਹੁੰਦੇ ਆ ਵੀ ਉਦੋਂ ਤੱਕ ਕੁਛ ਨਹੀਂ ਬੋਲਦੇ ਕੁਝ। ਜਦੋਂ ਪਹਿਲਾਂ ਚਾਈਨਾ ਦੇ ਵਿੱਚ ਗਏ ਸੀ ਤਾਂ ਅਕਸਰ ਉਹਨਾਂ ਨੇ ਲੋਕਾਂ ਨੇ ਜਿਹੜੇ ਇੰਟਰਵਿਊ ਕਰਦੇ ਆ, ਉਹਨੇ ਪੁੱਛਿਆ ਰਿਪੋਰਟਰਸ ਨੇ ਟਰੰਪ ਉਹਨਾਂ ਨੂੰ ਵੀ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਵੀ ਕਾਰਨੀ ਹੁਣੀ ਚਾਈਨਾ ਦੇ ਨਾਲ ਡੀਲ ਕਰਦੇ ਆ। ਉਦੋਂ ਉਹਨਾਂ ਦਾ ਰਿਸਪੌਂਸ ਕੁਝ ਡਿਫਰੈਂਟ ਸੀਗਾ। ਉਦੋਂ ਕਹਿੰਦੇ ਵੀ ਚਲੋ ਠੀਕ ਹੈ, ਜੇ ਮੈਂ ਉਹਨਾਂ ਦੀ ਜਗ੍ਹਾ ਤੇ ਹੁੰਦਾ ਤਾਂ ਸ਼ਾਇਦ ਮੈਂ ਵੀ ਇਹੀ ਕਰਦਾ।
ਹੂੰ
ਪਰ ਇਸ ਸਪੀਚ ਤੋਂ ਬਾਅਦ ਜਿਹੜਾ ਉਹਨਾਂ ਦਾ ਰਿਸਪੌਂਸ ਆ ਉਹ ਬਦਲ ਜਾਂਦਾ ਆ। ਪਹਿਲੀ ਗੱਲ ਹੁੰਦੀ ਜਿਹੜਾ ਬਾਰਡਰ ਆਫ ਪੀਸ ਬਣਾਇਆ ਜਾਂਦਾ, ਉਹਦੇ ਵਿੱਚ ਜਿਹੜੀ ਇਨਵੀਟੇਸ਼ਨ ਆਉਂਦੀ ਕਾਰਨੀ ਉਹਨਾਂ ਨੂੰ, ਉਹਨੂੰ ਟਵੀਟ ਦੇ ਰਾਹੀਂ ਉਹ ਕਹਿੰਦੇ ਵੀ ਅਸੀਂ ਤੁਹਾਡੀ ਜਿਹੜੀ ਆ ਇਨਵੀਟੇਸ਼ਨ ਆ ਉਹ ਵਿਡਰਾਅ ਕਰਨ ਲੱਗੇ ਆ। ਸੈਕੰਡ ਥਿੰਗ ਹੁੰਦੀ ਹੈ ਵੀ ਉਸ ਤੋਂ ਬਾਅਦ ਉਹ ਕਹਿੰਦੇ ਵੀ ਜੇ ਤੁਸੀਂ ਇਹ ਫ੍ਰੀ ਟ੍ਰੇਡ ਅਗਰੀਮੈਂਟ ਦੇ ਵਿੱਚ ਜਾਂਦੇ ਹੋ ਚਾਈਨਾ ਦੇ ਨਾਲ ਤਾਂ ਅਸੀਂ ਤੁਹਾਡੀ ਇਹ I think ਥੋੜੇ ਦਿਨਾਂ ਤੋਂ ਬਾਅਦ ਦੀ ਗੱਲ ਆ, ਇਹ ਇਹ ਰਾਈਟ ਅਵੇ ਨਹੀਂ ਹੁੰਦਾ, ਪਰ ਥੋੜੇ ਦਿਨਾਂ ਤੋਂ ਬਾਅਦ ਵੀ ਜੋ ਵੀ ਜਿਵੇਂ ਬਿਲਟ ਹੁੰਦੀ ਹੈ ਸਿਚੁਏਸ਼ਨ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਵੀ ਜੇ ਤੁਸੀਂ ਹੁਣ ਚਾਈਨਾ ਦੇ ਨਾਲ ਕੋਈ ਅਗਰੀਮੈਂਟ ਕਰੋਗੇ ਤਾਂ ਅਸੀਂ ਤੁਹਾਡੀ ਹਰ ਇੱਕ ਚੀਜ਼ ਦੇ ਉੱਤੇ, ਨਾ ਕਿ ਸਟੀਲ ਤੇ ਨਾ ਹੀ ਐਲੂਮੀਨੀਅਮ ਦੇ ਉੱਤੇ, ਸਿਰਫ ਇਹ ਇਹ ਚੀਜ਼ਾਂ ਦੇ ਉੱਤੇ ਨਹੀਂ, ਸਿਰਫ ਸਾਰੀਆਂ ਚੀਜ਼ਾਂ ਦੇ ਉੱਤੇ ਜੋ ਵੀ ਗੁੱਡਸ ਐਂਡ ਸਰਵਿਸਿਜ਼ ਆਉਂਦੀਆਂ ਨੇ ਸਾਰੀਆਂ ਤੇ ਹੰਡਰਡ ਪਰਸੈਂਟ ਟੈਰਿਫ ਲਾਵਾਂਗੇ।
ਹੁਣ ਆਲਮੋਸਟ ਨੌ ਸੌ ਬਿਲੀਅਨ ਡਾਲਰ ਦਾ ਟ੍ਰੇਡ ਹੋ ਰਿਹਾ ਵਾ U S A ਤੇ Canada ਦਾ। ਸੇ ਜੇ ਹੰਡਰਡ ਪਰਸੈਂਟ ਟੈਰਿਫ ਲੱਗ ਜਾਂਦਾ ਤਾਂ ਆਲਮੋਸਟ ਡਬਲ ਹੋ ਜਾਂਦਾ। ਹੁਣ ਇੱਕ ਪਾਸੇ Canada ਤਾਂ ਹਿੱਟ ਕਰੇਗਾ ਹੀ ਕਰੇਗਾ, ਕਿਉਂਕਿ ਉਹਨਾਂ ਦੀ ਜਿਹੜੀ ਇਕਨੋਮੀ ਆ ਉਸ ਦੇ ਵਿੱਚ ਬਹੁਤ ਵੱਡਾ ਟ੍ਰੇਡ ਹੈਗਾ ਪਾਰਟਨਰ ਇਹ, ਪਰ ਉਸ ਦੇ ਨਾਲ ਜਿਹੜੀ ਕੰਜ਼ਿਊਮਰ ਪ੍ਰਾਈਸ ਕੰਜ਼ਿਊਮਰ ਪ੍ਰਾਈਸ ਆ, ਜਿਹੜੇ ਜਿਹੜਾ ਇਧਰੋਂ ਸਮਾਨ ਉਧਰ ਨੂੰ ਜਾਂਦਾ ਆ, ਉਹਨਾਂ ਦਾ ਪ੍ਰਾਈਸ ਬਹੁਤ ਵੱਧ ਜਾਂਦਾ, ਤਾਂ ਉੱਥੋਂ ਦੇ ਕੰਜ਼ਿਊਮਰ ਨੂੰ ਵੀ ਹਰਟ ਕਰਦਾ ਹੈ। ਪਰ ਅਸਲ ਦੇ ਵਿੱਚ ਕੀ ਹੁੰਦਾ, ਉਸ ਤੋਂ ਬਾਅਦ ਵੀ ਇੱਕ ਦੋ ਚੀਜ਼ਾਂ ਹੋਰ ਆਉਂਦੀਆਂ ਨੇ ਜਿੱਥੇ ਕਾਰਨੀ ਹੁਣੀ ਟਰੰਪ ਹੁਣੀ ਟਵੀਟ ਕਰਕੇ ਕਹਿੰਦੇ ਆ। ਹੁਣ ਗੱਲ ਆ ਜਾਂਦੀ ਵੀ ਜੇ ਹੰਡਰਡ ਪਰਸੈਂਟ, ਪਹਿਲੀ ਗੱਲ ਤਾਂ ਜੇ ਹੰਡਰਡ ਪਰਸੈਂਟ ਟੈਰਿਫ ਲੱਗਦਾ ਤਾਂ ਕੀ ਸਿਚੁਏਸ਼ਨ ਹੁੰਦੀ ਆ। ਇਹ ਮੈਂ ਪੋਲ ਕੁਐਸਚਨ, ਇੱਕ ਪੋਲ ਵੀ ਪਾਇਆ, ਉਹਦੇ ਵਿੱਚ ਵੀ ਮੈਂ ਕੁਐਸਚਨ ਪੁੱਛਿਆ ਵੀ ਤੁਹਾਨੂੰ ਕੀ ਲੱਗਦਾ ਵੀ ਇਹ ਅਗੇਨ ਟਰੰਪ ਦੀ ਜਿਵੇਂ ਅੱਗੇ ਵੀ ਗੱਲਬਾਤ ਹੁੰਦੀ ਹੈ ਵੀ ਹਰ ਇੱਕ ਗੱਲ ਦੇ ਉੱਤੇ ਤੁਸੀਂ ਟੈਰਿਫ ਟੈਰਿਫ ਕਰਨ ਲੱਗ ਜਾਂਦੇ ਹੋ, ਵੀ ਕੀ ਇਹ ਸਿਰਫ ਅਗੇਨ ਇੱਕ ਗੱਲਾਂ ਵਾਲਾ ਮਸਲਾ ਹੀ ਰਹਿ ਜਾਏਗਾ ਜਾਂ ਇੱਕ ਪੋਲੀਟੀਕਲ ਪ੍ਰੈਸ਼ਰ ਬਣਾਉਣ ਦੀ ਗੱਲ ਆ ਰਹੀ ਹੈ? ਔਰ ਦੂਸਰੀ ਗੱਲ, ਕੀ ਇਹ ਜਿਹੜਾ ਟੈਕਟਿਕ ਹੈਗਾ ਉਹ ਜਿਹੜਾ ਤੁਹਾਡਾ ਉਸਮਾ ਅੱਗੇ ਨੈਗੋਸ਼ੀਏਸ਼ਨ ਲਈ ਆ ਰਿਹਾ, ਰਿਵਿਊ ਲਈ ਆ ਰਿਹਾ, ਉਹਦੇ ਨੈਗੋਸ਼ੀਏਸ਼ਨ ਦੇ ਅਗੇਂਸਟ ਯੂਜ਼ ਕੀਤਾ ਜਾਏਗਾ, ਰਾਈਟ?
ਹੂੰ
ਸੋ ਕਿੱਦਾਂ ਦੀ ਪੋਜੀਸ਼ਨ ਰਹਿ ਜਾਂਦੀ ਆ, ਤੇ ਖਾਸ ਕਰਕੇ ਜਦੋਂ ਇਦਾਂ ਦੀ ਪੋਜੀਸ਼ਨ ਕਾਰਨੀ ਹੁਣੀ ਕ੍ਰੀਏਟ ਕਰ ਲੈਂਦੇ ਆ, ਉਹਨਾਂ ਦੀ ਨੈਗੋਸ਼ੀਏਸ਼ਨ ਦੇ ਉੱਤੇ ਇੰਪੈਕਟ ਪਏਗਾ, ਕੁਝ ਉਹ ਆਉਣ ਵਾਲੀ ਆ।
ਹੂੰ
ਹੁਣ ਜਦੋਂ ਤੁਸੀਂ ਕੁਝ ਤੁਸੀਂ ਹੁਣ ਇਹ ਸਿਚੁਏਸ਼ਨ ਆ ਪਹਿਲਾਂ ਹੀ ਨੈਗੋਸ਼ੀਏਸ਼ਨ ਤੋਂ ਥੋੜੀ ਜਿਹੀ ਖਰਾਬ ਕਰ ਲਈ ਆ, ਤਾਂ ਕਿੱਦਾਂ ਉਹਨੂੰ ਟਰੀਟ ਕਰਦੇ ਆ ਟਰੰਪ ਵੱਲੋਂ ਉਸ ਕਾਰਨੀ ਨੂੰ ਇਸ ਸਪੀਚ ਨੂੰ ਲੈ ਕੇ ਕਿੱਦਾਂ ਟਰੀਟ ਕੀਤਾ ਜਾਏਗਾ? ਸੋ ਇਹ ਜਿਹੜੀ ਸਾਰੀ ਕਨਵਰਸੇਸ਼ਨ ਆ, ਤੇ ਵੱਡੀ ਗੱਲ ਆ ਵੀ ਜੇ ਕੁਝ ਚੀਜ਼ਾਂ ਸਾਈਡਵੇ ਜਾਂਦੀਆਂ ਨੇ ਤਾਂ Canada ਦੀ ਇਕਨੋਮਿਕਲ ਹਾਲਾਤ ਦੇ ਉੱਤੇ ਕੀ ਫਰਕ ਪਏਗਾ? ਕਿਉਂਕਿ ਆਪਾਂ ਆਲਰੇਡੀ ਇਹ ਪਿਛਲੇ ਕੁਝ ਸਮੇਂ ਤੋਂ ਐਕਸਪੀਰੀਅੰਸ ਕਰ ਰਹੇ ਹਾਂ ਵੀ ਆਪਣੀ ਜਿਹੜੀ ਇਕਨੋਮੀ ਕੁਝ ਜ਼ਿਆਦਾ ਵਧੀਆ ਨਹੀਂ ਕਰ ਰਹੀ, ਚਾਹੇ ਆਪਾਂ ਰੀਅਲ ਏਸਟੇਟ ਦੀ ਗੱਲ ਕਰੀਏ, ਚਾਹੇ ਇੱਥੇ ਬਿਜ਼ਨਸ ਦੀ ਗੱਲ ਕਰੀਏ, ਚਾਹੇ ਕਿਸੇ ਹੋਰ ਚੀਜ਼ ਨੂੰ ਲੈ ਕੇ ਵੀ ਗੱਲ ਕਰੀਏ। ਹੁਣ ਤੁਹਾਡਾ ਵਿਊ ਕੀ ਹੈ ਇਸ ਚੀਜ਼ ਨੂੰ ਲੈ ਕੇ?
ਜੀ। ਅ, ਜਿਹੜੀ ਸਿਚੁਏਸ਼ਨ ਹੈਗੀ ਆ Canada ਦੀ ਯਾਰ, it's it's a difficult because Canada already pain 'ਚ ਜਾ ਰਿਹਾ, ਇਕਨੋਮਿਕ ਪੇਨ ਦੇ ਵਿੱਚ ਜਾ ਰਿਹਾ, ਰਾਈਟ?
ਜੀ
ਖਾਸ ਕਰਕੇ ਜਿਹੜੇ ਟੈਰਿਫ ਸ਼ੁਰੂ ਹੋਏ ਸੀਗੇ, ਉਹਦੇ ਵਿੱਚ ਪਹਿਲਾਂ ਵੀ Canada ਨੂੰ ਜ਼ਿਆਦਾ ਹਿੱਟ ਕੀਤਾ ਗਿਆ, ਡੈਲੀਬਰੇਟਲੀ Canada ਨੂੰ ਪੀਨਲਾਈਜ਼ ਕੀਤਾ ਗਿਆ ਐਂਡ ਫਿਰ ਫਿਰ ਫਿਫਟੀ ਫਸਟ ਸਟੇਟ ਬਣਾਉਣ ਦੀ ਗੱਲ ਕੀਤੀ ਗਈ ਹੈ।
ਜੀ
ਇਹ ਜਿਹੜਾ ਜ਼ਿਆਦਾ ਸਟਾਰਟ ਹੋਇਆ, ਇਹ ਯੂ ਐਸ ਦੀ ਤਰਫ ਤੋਂ ਸਟਾਰਟ ਹੋਇਆ।
ਜੀ
Canada ਨੇ ਜ਼ਿਆਦਾ ਰਿਐਕਟ ਨਹੀਂ ਕੀਤਾ ਔਰ ਰਿਐਕਟ ਕਰਨ ਦੀ ਸਿਚੁਏਸ਼ਨ 'ਚ ਵੀ ਨਹੀਂ ਸੀਗਾ। ਆਫ ਕੋਰਸ ਮਿਸਟਰ ਕਾਰਨੀ ਸਾਹਿਬ ਨੇ ਟਰਾਈ ਕੀਤਾ ਥੋੜ੍ਹਾ ਬਹੁਤ ਵੀ ਅ, ਆਪਣੀ ਇਕਨੋਮੀ ਨੂੰ ਬੈਟਰ ਕਰਨ ਵਾਸਤੇ ਵੀ ਕੋਈ ਹੋਰ ਅਲਟਰਨੇਟਿਵ ਰੂਟ ਵੀ ਲੱਭਿਆ ਜਾਵੇ। ਮੈਨੂੰ ਲੱਗਦਾ ਨਥਿੰਗ ਰੋਂਗ।
ਜੀ
ਹਾਲਾਂਕਿ ਆਪਾਂ ਨੂੰ ਪਤਾ ਵੀ ਕੈਨੇਡੀਅਨ ਲੋਕ ਆਪਾਂ ਪੇਨ 'ਚ ਹੋਣ ਕਰਕੇ, because of the economic pain ਜਿਹੜੀ ਚੱਲ ਰਹੀ ਹੈ, ਰਾਈਟ? ਸੋ ਉਸ ਕਰਕੇ ਕਾਰਨੀ ਨੂੰ ਵੀ ਬਲੇਮ ਕਰ ਰਹੇ ਹਾਂ, ਪਰ ਮੈਨੂੰ ਲੱਗਦਾ he is not there to blame. The reason is ਹਾਲੇ ਸਾਲ ਕੁ ਹੋਇਆ ਉਹਨੂੰ ਜੁਆਇਨ ਕੀਤੇ ਨੂੰ, right? So he did nothing wrong yet because ਉਹਨੂੰ ਮਿਲਿਆ ਹੀ ਸਿਚੁਏਸ਼ਨ ਇਸ ਤਰ੍ਹਾਂ ਦੀ ਹਾਰਡ ਸਿਚੁਏਸ਼ਨ ਮਿਲੀ ਹੈ, ਰਾਈਟ?
ਜੀ
ਸੋ ਜੋ ਕਿ ਬੜੀ ਅ, ਉਸ ਵਿੱਚ ਸਟੀਅਰ ਥਰੂ ਕਰਨਾ ਬੜਾ ਔਖਾ ਹੈ ਉਹਨੂੰ।
ਸੋ ਮੈਨੂੰ ਲੱਗਦਾ ਆ ਇਹਦੇ 'ਚ ਉਹਦਾ ਉਹਦਾ ਕਸੂਰ ਘੱਟ ਹੈ।
ਜੀ
ਉਹ ਜ਼ਰੂਰ ਟਰਾਈ ਕਰ ਰਿਹਾ ਆਪਣੀ ਤਰਫ ਤੋਂ, ਹੈ ਨਾ, ਇਹ ਚੀਜ਼ਾਂ ਨੂੰ ਫਿਕਸ ਕਰਨ ਵਾਸਤੇ, ਲੇਕਿਨ ਇਸ ਟਾਈਮ ਜਿਹੜੇ ਹਾਲਾਤ ਨੇ ਕੈਨੇਡਾ ਦੇ, ਸੋ ਇਸ ਲਈ ਖਰਾਬ ਹੋਏ ਨੇ ਕਿਉਂਕਿ ਇਕੱਤਰ ਪਰਸੈਂਟ ਆਪਣਾ ਜਿਹੜਾ ਟ੍ਰੇਡ ਹੈਗੀ ਆ, ਉਹ ਯੂ ਐਸ ਦੇ ਨਾਲ ਹੈ। ਸੋ ਬਹੁਤ ਵੱਡੀ ਇਕੋਨਮੀ ਇੰਪੈਕਟ ਆਊਗਾ ਆਫ ਕੋਰਸ ਜੇ ਉਹਦੇ ਤੇ ਟੈਰਿਫ ਜਾਊਗਾ।
ਜੀ
ਹਾਲਾਂਕਿ ਯੂ ਐਸ ਨੂੰ ਵੀ ਇੰਪੈਕਟ ਹੋਣਾ ਆ, ਯੂ ਐਸ ਖਾਸ ਕਰ ਅਮਰੀਕਨਸ ਨੂੰ ਬਹੁਤ ਵੱਡਾ ਇੰਪੈਕਟ ਹੋਣਾ। ਦੋ ਪੁਆਇੰਟ ਨੌਂ I think billion the trade ਜਿਹੜੀ ਐਵਰੀਡੇ ਬਾਰਡਰ ਕ੍ਰਾਸ ਹੁੰਦੀ ਹੈ, ਦੋ ਪੁਆਇੰਟ ਨੌਂ ਬਿਲੀਅਨ ਦੀ, ਰਾਈਟ?
ਹਾਂਜੀ, ਟੋਟਲ ਅਬਾਊਟ I think ਨੌਂ ਸੌ ਬਿਲੀਅਨ ਡਾਲਰ ਦੀ ਟ੍ਰੇਡ ਬਣਦੀ ਹੈ ਜੇ ਓਵਰਆਲ ਆਪਾਂ ਦੇਖੀਏ ਕਹਿੰਦੇ।
ਸੋ ਹਾਂਜੀ, ਸੋ ਆਲਮੋਸਟ ਦੋ ਤਿੰਨ ਬਿਲੀਅਨ ਰੋਜ਼ ਆਪਾਂ ਜੇ ਦੇਖਿਆ ਜਾਵੇ ਤਾਂ ਐਕਸਚੇਂਜ ਹੁੰਦਾ ਆ, ਤਾਂ ਉਹਦਾ ਇੰਪੈਕਟ ਦੋਨੋਂ ਸਾਈਡ ਮਿਲੂਗਾ। ਲੇਕਿਨ ਉਹਨਾਂ ਕੋਲੇ ਸ਼ੌਕ ਅਬਜ਼ਰਵਰ ਜ਼ਿਆਦਾ ਹੈਗਾ ਯੂ ਐਸ ਕੋਲੇ ਇਹਨੂੰ ਸ਼ੌਕ ਨੂੰ ਓਬਜ਼ਰਵ ਕਰਨ ਵਾਸਤੇ, ਲੇਕਿਨ ਆਪਾਂ ਆਲਰੇਡੀ ਬ੍ਰੇਕ ਹੋ ਰਹੀ ਹੈ ਇਕੋਨਮੀ। ਜੇ ਤੁਸੀਂ ਗੱਲ ਕਰੀਏ ਆਪਾਂ ਫੂਡ ਇਨਫਲੇਸ਼ਨ ਵਗੈਰਾ ਦੀ, ਤੇ ਉਹ ਆਲਰੇਡੀ ਆਪਾਂ ਦੇਖ ਰਹੇ ਹਾਂ ਵੀ ਯੂ ਐਸ ਤੋਂ ਕਾਫੀ ਜ਼ਿਆਦਾ ਨੰਬਰ ਹੈਗੇ ਨੇ ਕੈਨੇਡਾ ਦੇ ਵਿੱਚ, ਐਂਡ ਗਰੋਸਰੀ the impact ਬਹੁਤ ਹੈਗਾ। ਸੋ ਇਹ ਇਹ ਮੈਨੂੰ ਲੱਗਦਾ ਵੀ ਕੈਨੇਡਾ ਵਾਸਤੇ ਔਖ ਬਹੁਤ ਔਖੀ ਘੜੀ ਹੈ।
ਜੀ
ਹੁਣ ਡਿਪੈਂਡ ਕਰਦਾ ਵੀ ਹੋਰ ਕੌਣ ਐਲਾਈ ਸਾਥ ਦਿੰਦਾ ਆ। ਕੈਨੇਡਾ ਸਿੱਧੀ ਫਾਈਟ ਤਾਂ ਨਹੀਂ ਕਰ ਸਕਦਾ of course, and Mister Carney ਨੇ ਆਲਰੇਡੀ ਕਿਹਾ, right, so because he is very careful with his wording, right? ਜਿਹੜੀ ਸਪੀਚ ਵੀ ਦਿੱਤੀ ਆ ਉਹਨੇ ਬਹੁਤ ਬਹੁਤ ਸੋਹਣੀ, ਬਿਨਾਂ ਕੁਛ ਕਹੇ ਸਭ ਕੁਛ ਕਿਹਾ, ਰਾਈਟ?
ਜੀ
ਸੋ ਇਹ ਸਿਗਨਲ ਵੀ ਦਿੱਤਾ ਆ, ਤੇ ਹੁਣ ਵੀ ਉਹਨੇ ਇਹ ਕਿਹਾ ਵੀ ਜਿਹੜੀ ਅਸੀਂ ਡੀਲ ਵਗੈਰਾ ਕਰਕੇ ਆਏ ਆ ਜਾਂ ਜਿਹੜੀ ਗੱਲ ਕਰ ਰਹੇ ਹਾਂ ਕੈਨੇਡਾ ਦੀ, ਅਸੀਂ ਪੁਰਾਣੇ ਜਿਹੜੀ ਚੀਜ਼ਾਂ ਸੀਗੀਆਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ, ਜਿਹੜੇ ਸਾਡੇ ਰਿਸ਼ਤੇ ਥੋੜ੍ਹੇ ਜਿਹੇ ਖਰਾਬ ਹੋਏ ਸੀਗੇ, ਰਾਈਟ? ਐਂਡ ਪਲੱਸ ਜਿਹੜੀਆਂ ਡਾਇਰੈਕਟ ਹੈਗੀਆਂ ਡੀਲਸ, ਉਹ ਅਸੀਂ ਕੈਨੇਡਾ ਦੀ ਇਕੋਨਮੀ ਵਾਸਤੇ ਕਰ ਰਹੇ ਹਾਂ, ਖਾਸ ਕਰਕੇ ਐਗਰੀਕਲਚਰ ਵਗੈਰਾ ਦੇ ਵਿੱਚ, ਜਿਵੇਂ ਕਨੋਲਾ ਦੀ ਗੱਲ ਕੀਤੀ ਹੈ ਵੀ ਸਾਡੇ ਫੂਡ ਇਨਫਲੇਸ਼ਨ ਜ਼ਿਆਦਾ ਹੈਗੀ, which is fair. So he said it's no way ਜਿਹੜਾ ਸਾਡਾ ਜਿਹੜਾ ਆਲਰੇਡੀ ਟ੍ਰੇਡ ਹੈਗਾ ਐਗਰੀਮੈਂਟ ਯੂ ਐਸ ਨਾਲ, ਤੇ ਅਸੀਂ ਇਹ ਨਹੀਂ ਹੈ ਵੀ ਉਹ ਚੀਜ਼ ਨੂੰ ਛੱਡ ਕੇ, ਯੂ ਐਸ ਨਾਲ ਛੱਡ ਕੇ ਅਸੀਂ ਕੈਨੇਡਾ ਨਾਲ ਜਾ ਰਹੇ ਹਾਂ।
ਜੀ
He try to cover up, right?
ਜੀ
ਲੇਕਿਨ ਟਰੰਪ, ਤੁਹਾਨੂੰ ਪਤਾ, ਟਰੰਪ is Trump. ਸੋ ਜਦੋਂ ਕੋਈ ਡਾਊਨ ਹੁੰਦਾ, ਉਹਨੂੰ ਹੋਰ ਬੁਲੀ ਕਰਦਾ ਉਹ।
ਜੀ
ਉਹ ਬੰਦਾ ਇਹ ਨਹੀਂ ਹੈ ਵੀ ਜੇ ਕੋਈ ਬੰਦਾ ਥੋੜ੍ਹਾ ਨੀਚੇ ਆ ਤਾਂ ਉਹਨੂੰ ਕਹੂਗਾ ਚੱਲ ਕੋਈ ਨਹੀਂ।
ਜੀ
ਉਹ ਉਹ ਇਹ ਨਾ ਜਿਹੜੇ ਡਿੱਗੇ ਪਏ ਬੰਦੇ ਲੱਤਾਂ ਮਾਰਨ ਵਾਲੀ ਗੱਲ ਕਰਦਾ। ਚਾਹੇ ਆਪਾਂ ਪਹਿਲਾਂ ਦੇਖੀਏ ਜ਼ੈਲੈਂਸਕੀ ਉਹਨਾਂ ਦੇ ਨਾਲ ਜਾਂ ਕਿੱਦਾਂ ਉਹਨੇ ਸਲੂਕ ਕੀਤਾ, ਬਹੁਤ ਮਾੜਾ ਸਲੂਕ ਕਰਦਾ, ਰਾਈਟ?
ਜੀ
ਇਹਦਾ ਉਹ ਹੈਗਾ ਤਰੀਕਾ ਉਹਦਾ।
ਜੀ
So it's not a great solution we Canada ਬਿਲਕੁਲ ਹੀ ਝੁਕ ਜਾਵੇ ਤੇ ਟਰੰਪ ਨੇ ਕਹਿਣਾ ਕੋਈ ਚੱਕਰ ਨਹੀਂ, ਹੈ ਨਾ?
ਹਾਂ
So he has to show little bit resistance also Canada, ਹੈ ਨਾ, ਡਿਪਲੋਮੈਟਿਕਲੀ, ਤੇ ਫਿਰ ਉਹ ਟੇਬਲ ਤੇ ਆਏਗਾ। ਤੇ ਐਕਚੁਅਲੀ ਟਰੰਪ ਦਾ ਪਰਪਜ਼ ਇਹ ਸੀਗਾ ਥੋੜ੍ਹਾ ਥ੍ਰੈਟ ਕਰਨਾ। ਸੋ Canada ਨੂੰ ਮੈਨੂੰ ਲੱਗਦਾ worse before it get best better actually.
ਜੀ।